ਵੀ ਆ ਤੇ ਜੇਰ ਜੂਰ ਡਾਣਾ ਕਹਿੰਦੇ ਭੈਣ। ਚਲੋ ਤੋਰ ਦੋ, ਲੰਮੀ ਤੋਰ ਦੀ ਤੈਨੂੰ, ਤੋਰ ਦੋ, ਤੋਰ ਦੋ। ਲਓ ਜੀ, ਲੇਵੇ ਦਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਭਰਾ। ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾਲ ਕਰਮ ਵਾਲੀ ਦਾ। ਲਓ ਜੀ, ਮੋੜ ਲਓ ਜੀ, ਲਿਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ ਗਾਂ ਤਾਜੀ ਸੂਈ, ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਨਾਮ ਜੀ?
ਜੀਤ ਸਿੰਘ ਜੀ।
ਪਿੰਡ?
ਪਿੰਡ ਗਿੱਲ ਕੋਠੀ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਆ। ਹਾਂਜੀ, ਵੈੜ ਦੀ ਜਾਣਕਾਰੀ ਦਿਓ, ਕਦੋਂ ਸੂਈ ਆ ਵੀਰੇ ਇਹ?
ਇਹ ਅੱਜ ਚਾਰ ਪੰਜ ਕੁ ਘੰਟੇ ਹੋਏ ਨੇ ਬੇਟੇ ਸੂਈ।
ਜੇਰ ਜੂਰ ਪੈ ਗਈ?
ਹਾਂ, ਜੇਰ ਓਕੇ ਆ।
ਠੀਕ ਆ। ਬੱਚਾ ਕੀ ਹੈ ਜੀ?
ਬੱਚਾ ਬੱਚਾ।
ਬੱਸਾ ਬੱਸਾ।
ਹੂੰ।
ਠੀਕ ਆ। ਲੋ ਭਰਾ ਦੇਖ ਸਕਦੇ ਹੋ। ਤੇ ਭੈਣ ਜੀ ਪਹਿਲੀ ਰੇਟ ਦੱਸ ਦਿਓ, ਰੇਟ ਜਾਇਜ਼ ਆ ਕੀ ਆ ਜੀ?
ਰੇਟ ਬਸ ਜਾਇਜ਼ ਹੀ ਹੁੰਦੇ ਨੇ ਬੇਟੇ ਆਪਣੇ ਤਾਂ, ਪਚਵੰਜਾ ਹਜ਼ਾਰ ਆ।
ਹਾਂਜੀ, ਪਚਵੰਜਾ ਹਜ਼ਾਰ।
ਹਾਂ, ਮਾਂ ਤਾਨ ਕਰ ਦਾਂਗੇ।
ਮਾਨ ਤਾਨ ਹੋ ਜੂ ਮਾੜਾ ਮੋਟਾ? ਠੀਕ ਆ, ਤੋਰ ਦੋ ਜੀ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ ਲੇਵਾ ਤੇ ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਤਾਜੀ ਸੂਈ ਵੀ ਆ ਤੇ ਜੇਰ ਜੂਰ ਡਾਣਾ ਕਹਿੰਦੇ ਭੈਣ। ਚਲੋ ਤੋਰ ਦੋ, ਲੰਮੀ ਤੋਰ ਦੀ ਤੈਨੂੰ, ਤੋਰ ਦੋ, ਤੋਰ ਦੋ। ਲਓ ਜੀ, ਲੇਵੇ ਦਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਭਰਾ। ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ, ਲਿਓ ਜੀ, ਲਿਓ ਲਿਓ। ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਭਰਾ। ਲਓ ਜੀ, ਪੂਰਾ ਤਰ੍ਹਾਂ ਕਰਮਾਂ ਵਾਲੀ ਦਾ ਸੋਹਣਾ। ਠੀਕ ਹੈ ਜੀ। ਭੈਣ ਜੀ ਨਾਲ ਜਰੂਰ ਕੰਟੈਕਟ ਕਰੋ, ਨੰਬਰ ਆਪਾਂ ਉਹ ਲਾਵਾਂਗੇ ਸਕਰੀਨ ਦੇ ਉੱਪਰਲੀ ਸਾਈਡ। ਠੀਕ ਹੈ ਜੀ। ਬੰਨ ਦਿਓ ਜੀ, ਬੰਨ ਦਿਓ। ਬੈਕ ਸਾਈਡ ਚੈੱਕ ਕਰ ਸਕਦੇ ਹੋ। ਲਓ ਜੀ, ਇੱਧਰਲੀ ਸਾਈਡ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਅਹ ਕਿੰਨਾ ਬੋਲਾ ਕੱਢਤਾ ਕੱਢਣਾ ਜੀ ਹਲੇ?
ਬੌਲਾ ਤਿੰਨ ਕੁ ਕਿਲੋ ਕੱਢਿਆ ਬੇਟੇ, ਉਦੋਂ ਬੱਚੇ ਹੀ ਜੰਗਾਤਾ।
ਠੀਕ ਆ।
ਹਾਂ,
ਬੋਲਾ ਕੱਢਿਆ ਵੀ ਤਿੰਨ ਕਿਲੋ ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੇ ਦੂ?
ਹਾਂ, ਧਾਰਾ ਮਾਰ ਕੇ ਦਿਖਾ ਦੇਣੇ ਸਾਨੂੰ, ਸੀਲ ਬਹੁਤ ਠੰਡੀ ਚੀਜ਼ ਆ।
ਅੱਛਾ, ਮਾਰ ਦੋ ਧਾਰਾਂ, ਮਾਰ ਦੋ।
ਹਾਂ, ਕੋਈ ਇਹੀ ਜੀ ਨਹੀਂ ਗੱਲ
ਲਓ ਜੀ, ਧਾਰਾਂ ਵੀ ਮਾਰ ਦਿੰਦੇ ਆਪਾਂ ਨਿਆਣਾ ਪਾ ਕੇ ਭੈਣ ਜੀ ਵੀ।
ਲੈਣਾ।
ਲਓ ਜੀ, ਤੇ ਚੈੱਕ ਕਰ ਸਕਦੇ ਹੋ, ਨਿਆਣਾ ਪਵਾ ਕੇ ਤੁਹਾਨੂੰ ਧਾਰਾਂ ਮਰਵਾ ਦੇਣਾ ਜੀ। ਲਓ ਜੀ, ਅੱਛਾ, ਤਾਰੀ ਮਾਰੋਗੇ ਸਿੱਧਾ? ਛੱਡਣਾ ਤਾਂ ਨਹੀਂ ਬੱਚਾ ਜੀ?
ਨਹੀਂ, ਤਾਰੇ ਮਾਰ ਦਾਂਗੇ ਵੀਰੇ।
ਬਸ ਠੀਕ ਹੈ ਜੀ, ਠੀਕ ਹੈ, ਮਾਰ ਦੋ ਮਾਰ ਦੋ, ਬਾਹਲੀ ਵਧੀਆ ਗੱਲ।
ਹਾਂ,
ਲਓ ਜੀ, ਲਓ ਜੀ, ਠੀਕ ਆ, ਉਰਲੇ ਥਾਣਾ।
ਦੇਖ ਗੰਨੇ ਵਰਗੀ ਧਾਰ ਆ ਵੀਰਾ।
ਠੀਕ ਹੈ ਜੀ, ਠੀਕ ਆ। ਲਓ ਜੀ, ਲਓ ਭਰਾ।
ਹਾਂ, ਆਈ ਨੀ, ਦੇਖ ਲੋ ਲੈ,
ਠੀਕ ਹੈ ਜੀ, ਠੀਕ ਆ, ਬਹੁਤ ਸੋਹਣੀ ਧਾਰਾ। ਠੀਕ ਹੈ ਜੀ, ਲਓ ਭਰਾ।
ਆਈ ਨੀ, ਠੰਡੀ ਸੀਲ ਆ, ਕੋਈ ਇਹੀ ਜਿਹੀ ਗੱਲ ਨਹੀਂ।
ਠੀਕ ਆ, ਲਓ ਭਰਾ।
ਹਾਂ, ਮੈਂ ਪੀੜ੍ਹੀ ਤੇ ਬੈਠ ਕੇ ਹੀ ਤੜਕੇ ਵੀ ਮੈਂ ਪੀੜ੍ਹੀ ਤੇ ਬੈਠ ਕੇ ਹੀ ਕਰਤਾ ਬਾਬਾ।
ਠੀਕ ਹੈ ਜੀ।
ਹਾਂ।
ਲਓ ਭਰਾ, ਭੈਣ ਜੀ ਨਾਲ ਜਰੂਰ ਕੰਟੈਕਟ ਕਰੋ, ਭੈਣ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.